Okay, okay, no worry, we will talk later.
ਜੀ, ਤੁਸੀਂ ਕਿੰਨੀ ਸੋਹਣੀ ਅੰਗਰੇਜ਼ੀ ਬੋਲਦੇ ਹੋ, ਥੋੜ੍ਹੀ ਜਿਹੀ ਮੈਨੂੰ ਵੀ ਸਿਖਾ ਦਿਓ। ਕੱਲ੍ਹ ਨੂੰ ਮੇਰੀਆਂ ਭੈਣਾਂ ਨੇ ਆਉਣਾ, ਮੈਂ ਵੀ ਉਹਨਾਂ ਨੂੰ ਬੋਲ ਕੇ ਦਿਖਾਉਣਾ। ਪਤਾ, ਸਾਰੀਆਂ ਮੇਰਾ ਮਜ਼ਾਕ ਉਡਾਉਂਦੀਆਂ ਨੇ, ਕਹਿੰਦੇ ਸਾਡਾ ਜੀਜਾ ਅੰਗਰੇਜ਼ ਆ ਤੇ ਤੈਨੂੰ ਭੋਰਾ ਨਹੀਂ ਅੰਗਰੇਜ਼ੀ ਆਉਂਦੀ।
ਲੈ, ਇਹਦੇ 'ਚ ਕਿਹੜੀ ਵੱਡੀ ਗੱਲ ਆ? ਜਦੋਂ ਉਹ ਘਰ ਆ ਗਏ, ਤੂੰ ਆਉਂਦਿਆਂ ਨੂੰ ਇਹੀ ਕਹਿਣਾ, ਭੈਣੇ ਤੂੰ ਵੱਡੀ ਸਟੂਪਿਡ ਆ।
ਅੱਛਾ, ਸਟੂਪਡ। ਪਰ ਇਹਦਾ ਮਤਲਬ ਕੀ ਹੁੰਦਾ ਜੀ?
ਉਹ ਇਹਦਾ ਮਤਲਬ ਆ ਤੇਰੀ ਭੈਣ ਬਹੁਤ ਸਿਆਣੀ ਆ।
ਅੱਛਾ, ਹੁਣ ਸਮਝੀ ਮੈਂ। ਕਿਹਦਾ ਫੋਨ ਆ ਜੀ?
ਉਹ ਵੱਡੀ ਭੈਣ ਦਾ ਫੋਨ ਆ।
ਮੇਰੀ ਗੱਲ ਕਰਾਇਓ, ਮੈਂ ਗੱਲ ਕਰਨੀ ਆ। ਸਤਿ ਸ਼੍ਰੀ ਅਕਾਲ ਦੀਦੀ, ਤੁਸੀਂ ਨਾ ਸਟੂਪਿਡ ਹੋ ਤੇ ਜੀਜਾ ਜੀ ਉਹ ਵੀ ਸਟੂਪਡ ਨੇ ਤੇ ਤੁਹਾਡੇ ਸੱਸ ਸਹੁਰਾ ਉਹ ਵੀ ਸਟੂਪਡ ਨੇ।
ਤੁਸੀਂ ਐਂ ਕਿਉਂ ਅੱਖਾਂ ਕੱਢੀ ਜਾਂਦੇ ਹੋ? ਤੁਸੀਂ ਵੀ ਤਾਂ ਸਟੂਪਡ ਹੋ।
ਸਿਖਾ ਲਓ ਇਹਨੂੰ ਅੰਗਰੇਜ਼ੀ।